ਹੈਲੋ।
ਹਾਂਜੀ।
ਹਾਂ, ਕੌਣ?
ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ੍ਰੀ ਅਕਾਲ।
ਅੱਛਾ, ਭੁੱਲ ਗਏ ਕਿ ਇੰਨੀ ਛੇਤੀ ਤੁਸੀਂ?
ਭੁੱਲ ਕੀ ਗਏ ਤੇ ਨੰਬਰ ਕਿੱਥੋਂ ਮਿਲਿਆ ਮੇਰਾ?
ਆਏਂ ਗਲਤ ਗੱਲ ਆ ਨਾ ਤੁਹਾਨੂੰ।
ਗਲਤ ਵਾਲੀ ਕੀ ਗੱਲ ਹੋ ਗਈ ਦੱਸ ਇਹ 'ਚ?
ਨਹੀਂ ਜੀਜੂ, ਐਂ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਮੇਰੀ ਭੂਆ ਦੇ ਜਮਾਈ ਹੋ ਤਾਂ ਤੁਹਾਨੂੰ ਨੰਬਰ ਨਹੀਂ ਮਿਲ ਸਕਦਾ?
ਹਾਂ, ਨੰਬਰ ਤਾਂ ਮਿਲ ਸਕਦਾ, ਪਰ ਮੈਂ ਤਾਂ ਨੰਬਰ ਚੇਂਜ ਕਰ ਲਿਆ ਸੀ ਨਾ।
ਹਾਂ, ਤੁਸੀਂ ਫਿਰ ਨੰਬਰ ਚੇਂਜ ਕਰ ਲਏ ਸੀ ਤੇ ਫਿਰ ਭੂਆ ਦੇ ਜਮਾਈ ਹੋ ਤੇ ਸੱਤ ਦੂਰ ਥੋੜ੍ਹੀ ਹੋ।
ਹੂੰ। ਹਾਂ, ਦੂਰ ਤਾਂ ਹੈ ਨਹੀਂ ਗੇ। ਹੋਰ ਸੁਣਾ, ਕਿਵੇਂ ਆ?
ਨਹੀਂ, ਕਿਵੇਂ ਕੁਵੇਂ ਨਹੀਂ, ਮੈਂ ਕਿਵੇਂ ਤੁਹਾਨੂੰ ਮੈਂ ਦੱਸਿਆ ਸੀ, ਮੈਂ ਤੁਹਾਨੂੰ ਸੁਨੇਹਾ ਲਾਇਆ ਸੀ।
ਅੱਛਾ।
ਦੱਸਿਆ ਸੀ ਨਾ, ਤੁਸੀਂ ਨੰਬਰ ਚੇਂਜ ਕਰ ਲਏ ਨਾਲ ਦੀ ਨਾਲ, ਕਿਉਂ? ਤੁਹਾਨੂੰ ਐਂ ਲੱਗਦਾ ਵੀ ਰਿਸ਼ਤੇਦਾਰੀ 'ਚ ਐਂ ਕਰਕੇ ਤੇ ਤੁਸੀਂ ਹੁਣ ਉਹ ਕਰੋਗੇ?
ਨਹੀਂ ਫਿਰ ਉਹ 'ਚ ਮੇਰੀ ਤਾਂ ਨਾ ਨਾ, ਇਹ 'ਚ ਤਾਂ ਮੇਰੀ ਤਾਂ ਕੋਈ ਗਲਤੀ ਹੈ ਨਹੀਂ ਨਾ।
ਗਲਤੀ ਹੈ ਨਹੀਂ, ਤੁਸੀਂ ਆਪ ਹੀ ਕਹਿ ਰਹੇ ਸੀਗੇ ਵੀ ਤੇਰੀ ਦੀਦੀ ਮੈਨੂੰ ਕੋਈ ਸੁੱਖ ਨਹੀਂ ਦਿੰਦੀ। ਤੁਸੀਂ ਵਿਆਹ 'ਤੇ ਆਏ ਸੀਗੇ, ਉਦੋਂ ਦੇ ਮੈਨੂੰ ਤੁਸੀਂ ਪਸੰਦ ਕਰਦੇ ਸੀ, ਮੈਂ ਵੀ ਤੁਹਾਨੂੰ ਪਸੰਦ ਕਰਦੀ ਸੀ।
ਹੂੰ।
ਮੈਨੂੰ ਵੀ ਐਂ ਸੀ ਮੇਰਾ ਜੀਵਨ ਸਾਥੀ ਹੋਵੇ ਤਾਂ ਇੱਦਾਂ ਦਾ ਹੋਵੇ, ਕਿੰਨਾ ਸੋਹਣਾ ਸੁਨੱਖਾ ਮੁੰਡਾ ਹੈਗਾ, ਕਿੰਨਾ ਕਮਾਉਂਦਾ ਹੈਗਾ, ਹੈ ਨਾ।
ਹੂੰ। ਹੂੰ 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 ਹੂੰ।
ਅਤੇ ਦੀਦੀ ਪਤਾ ਨਹੀਂ ਕਿਉਂ ਨਹੀਂ ਖੁਸ਼ ਕਰ ਪਾਉਂਦੇ ਗੇ, ਵੀ ਕਿਉਂ ਜੀਜੂ ਇੰਨੇ ਨਾਰਾਜ਼ ਨਾਰਾਜ਼ ਰਹਿੰਦੇ ਇੰਨੇ, ਵੀ ਮਤਲਬ ਉਦਾਸ ਉਦਾਸ ਰਹਿੰਦੇ ਹੈਗੇ।
ਉਹ ਦੱਸ ਹੀ ਗੱਲ ਤਾਂ ਤੁਹਾਨੂੰ ਦੱਸਿਆ ਹੀ ਸੀਗਾ।
ਅਤੇ ਮੈਂ ਤਾਂ ਤੁਹਾਡਾ ਦਿਲ ਬਹੁਤ ਹਿਲਾਉਣ ਦੀ ਕੋਸ਼ਿਸ਼ ਕੀਤੀ ਸੀ। ਮੈਨੂੰ ਵੀ ਪਤਾ ਸੀਗਾ ਵੀ ਮੈਂ ਇੰਨੀਆਂ ਜਜ਼ਬਾਤਾਂ 'ਚ ਬਹਿ ਜੂੰਗੀ ਅਤੇ ਮੈਂ ਆਪ ਹੀ ਮੁਸੀਬਤ 'ਚ ਪੈ ਜੂੰਗੀ।
ਮੁਸੀਬਤ ਦੇ ਵਿੱਚ ਕੋਈ ਮੈਂ ਤੈਨੂੰ ਥੋੜ੍ਹੀ ਪਾਇਆ ਮੁਸੀਬਤ 'ਚ ਤੈਨੂੰ।
ਮੈਂ ਮੁਸੀਬਤ 'ਚ ਹੈਗੀ ਹਾਂ ਜੀ ਰਮੇਸ਼ ਜੀਜੂ, ਹੁਣ ਤੁਸੀਂ ਨਹੀਂ ਉਹ ਕਰ ਸਕਦੇ ਗੇ।
ਹੂੰ। ਹੂੰ। ਕਿਵੇਂ ਨਹੀਂ ਕਰ ਸਕਦੇ? ਕਰਨ ਵਾਲੀ ਇਹ 'ਚ ਕੀ ਗੱਲ ਹੈ, ਤੂੰ ਦੱਸੋ।
ਨਹੀਂ, ਤੁਸੀਂ ਮੇਰੇ ਨਾਲ ਇੱਦਾਂ ਨਹੀਂ ਕਰ ਸਕਦੇ ਗੇ।
ਮੈਂ
ਮੇਰਾ ਹੱਲ ਦੱਸੋ, ਕੀ ਹੱਲ ਹੈਗਾ? ਤੁਸੀਂ ਕਹੋਗੇ ਵੀ ਨਹੀਂ ਤੂੰ ਦਵਾਈ ਲੈ ਲਾ ਅਤੇ ਤੂੰ ਮਿਸਕੈਰੇਜ ਹੋ ਜਾਊਗਾ। ਨਹੀਂ, ਮੈਂ ਪਾਪ ਨਹੀਂ ਕਰ ਸਕਦੀ ਗੀ।
ਨਹੀਂ, ਇਹ 'ਚ ਮੇਰਾ ਤਾਂ ਕੋਈ ਕਸੂਰ ਹੈ ਹੀ ਨਹੀਂ ਨਾ ਇਹਦੇ ਵਿੱਚ।
ਹੈਂ।
ਮੈਂ ਜਦੋਂ ਜਦੋਂ ਆਪਾਂ ਕਰ ਰਹੇ ਸੀ, ਜਦੋਂ ਹੋਣ ਵਾਲਾ ਸੀ ਉਦੋਂ ਸੀਗਾ, ਫਿਰ ਐਂ ਉੱਚਾ ਹੋ ਨਹੀਂ ਗਿਆ, ਦੱਸੋ।
ਨਹੀਂ ਜੀਜੂ, ਅੰਦਰ ਹੀ ਸੀਗਾ, ਅੰਦਰ ਹੀ। ਤੁਹਾਨੂੰ ਨਹੀਂ ਪਤਾ ਗਾ ਉਸ ਟਾਈਮ ਤੁਸੀਂ ਬਹੁਤ ਜ਼ਿਆਦਾ ਖੁਸ਼ੀ 'ਚ ਸੀਗੇ ਉਸ ਟਾਈਮ, ਬੇਹੋਸ਼ ਵਰਗੇ ਹੋ ਗਏ ਸੀ ਤੁਸੀਂ, ਹੋਸ਼ ਹੀ ਨਹੀਂ ਸੀ ਤੁਹਾਨੂੰ ਕੋਈ।
ਹੋਸ਼ ਰਹਿੰਦਾ ਜੋ ਐਡੀ ਸੋਹਣੀ ਪਈ ਹੋਵੇ, ਹੋਸ਼ ਰਹਿੰਦਾ ਦਸ ਬੰਦੇ ਨੂੰ?
ਹਾਂ, ਤਾਂ ਫਿਰ ਤੁਸੀਂ ਮੇਰੇ 'ਤੇ ਤਾਂ ਬਲੇਮ ਨਾ ਕਰੋ ਨਾ, ਵੀ ਤੁਸੀਂ ਐਂ ਤਾਂ ਨਹੀਂ ਕਹਿ ਸਕਦੇ ਵੀ ਮੇਰਾ ਤਾਂ ਇਹਦੇ ਵਿੱਚ ਕੋਈ ਹੱਥ ਹੀ ਹੈ ਨਹੀਂ ਗਾ।
ਨਹੀਂ, ਹੁਣ ਤੂੰ ਦੱਸੋ ਫਿਰ, ਮੈਂ ਤਾਂ ਹੁਣ ਕਿਸੇ ਇਹ ਤਾਂ ਨਹੀਂ ਕੋਈ ਚੱਕਰ ਤੇਰਾ ਕਿਤੇ ਹੋਰ ਹੋਵੇ, ਤੂੰ ਇਲਜ਼ਾਮ ਮੇਰੇ ਤੇ ਲਾਈ ਜਾਂਦੀ ਹੋਵੇ।
ਮੈਂ ਮਨਪ੍ਰੀਤ ਹੈ ਮੇਰਾ ਨਾਮ, ਠੀਕ ਹੈ ਨਾ? ਮੈਂ ਇੱਦਾਂ ਦੀ ਬਿਲਕੁਲ ਵੀ ਹੈ ਨਹੀਂ।
ਨਹੀਂ, ਏਦਾਂ ਦੀ ਬਿਲਕੁਲ ਦੀ ਹੋਣ ਦੀ ਗੱਲ ਨਹੀਂ ਹੁੰਦੀ ਗੀ, ਕਈ ਵਾਰ ਹੁੰਦਾ ਹੈ, ਚਲੋ ਇਨਸਾਨ ਤੋਂ ਗਲਤ।
ਇਹਦਾ ਮਤਲਬ ਮੈਂ ਤੁਹਾਡੇ ਨਾਲ ਮੈਨੂੰ ਠੀਕ ਹੈ ਤੁਸੀਂ ਪਸੰਦ ਸੀਗੀ, ਮੈਂ ਨਾਦਾਨ ਸੀਗੀ, ਮੈਂ ਉਦੋਂ ਸਿਰਫ 17 ਸਾਲ ਦੀ ਸੀ ਜਦੋਂ ਮੈਂ ਤੁਹਾਨੂੰ ਵਿਆਹ 'ਚ ਵੇਖਿਆ ਸੀ। ਤੁਸੀਂ ਵੀ ਕੋਈ ਜ਼ਿਆਦਾ ਖਾਸ ਵੱਡੇ ਨਹੀਂ ਗੇ।
ਠੀਕ ਹੈ।
ਪਰ ਉਦੋਂ ਦੀ 3 ਸਾਲ ਪਹਿਲਾਂ, ਹੁਣ ਮੈਂ ਕਿੰਨੇ ਦੀ ਹਾਂ?
ਹੂੰ।
20 ਦੀ, 20 ਦੀ ਹਾਂ।
ਹਾਂ, 20 ਸਾਲ। ਹੂੰ।
20 ਦੀ ਹੋਈ ਹਾਂ, ਤਾਂ ਮਤਲਬ ਮੈਂ ਇੰਨੇ ਕੁ ਉਮਰ 'ਚ ਫਿਰ ਮੈਂ ਇੰਨੇ ਥੋੜ੍ਹੀ ਵੀ ਮੇਰੀ ਕੋਈ ਹੋਰ ਵੀ ਕਿਤੇ ਰਿਲੇਸ਼ਨ ਹੈ ਜਾਂ ਨਹੀਂ। ਮੈਂ ਪਹਿਲੀ ਵਾਰ, ਤੁਹਾਨੂੰ ਨਹੀਂ ਪਤਾ ਉੱਦਣ।
ਤੇ ਰਿਲੇਸ਼ਨ ਹੋਣਾ ਕਿਹੜੀ ਵੱਡੀ ਗੱਲ ਹੈ ਤਾਂ।
ਉਦੋਂ ਬਾਅਦ ਤਾਂ ਮੈਂ ਤੁਹਾਡੇ ਬਿਨਾਂ, ਮੈਂ ਜਦੋਂ ਵੀ ਅੱਖਾਂ ਬੰਦ ਕਰਦੀ ਸੀ, ਜਦੋਂ ਵੀ ਮੈਨੂੰ ਤੁਹਾਡੇ ਹੀ ਖਿਆਲ ਆਉਂਦੇ ਸੀ, ਮੈਂ ਤੁਹਾਡੇ ਹੀ ਨਾਮ ਜਪਦੀ ਸੀਗੀ।
ਹੂੰ। ਹੂੰ।
ਇੱਦਾਂ ਨਹੀਂ ਹੁੰਦਾ ਰਮੇਸ਼ ਜੀਜੂ ਜੀ।
ਤੇ ਹੁਣ ਫਿਰ ਇਲਾਜ ਦੱਸੋ ਨਾ ਕੋਈ, ਤੁਹਾਨੂੰ ਦਵਾਈ ਲਿਆ ਦਿੰਦੇ, ਕਿੱਟ ਆਉਂਦੀ ਹੈ 700-800 ਰੁਪਏ ਦੀ ਮਿਲ ਜੂਗੀ, ਤੁਸੀਂ ਮੈਡੀਕਲ ਤੋਂ ਲੈ ਲਓ, ਮੈਂ ਫੋਨ ਪੇ ਕਰ ਦੂੰਗਾ। ਤੇ ਲੈ ਕੇ ਫਿਰ
ਫੋਨ ਪੇ ਵਾਲੀ ਗੱਲ ਹੈ ਨਹੀਂ ਗੀ ਜੀਜੂ, ਫੋਨ ਪੇ ਵਾਲੀ ਗੱਲ ਹੈ ਨਹੀਂ ਗੀ।
ਤੇ ਹੁਣ ਫਿਰ ਦੱਸੋ ਮੈਂ ਤੁਹਾਨੂੰ ਨਾਲ ਕਿਵੇਂ ਰੱਖਾਂ ਤੁਹਾਡੀ ਭੈਣ ਦੇ?
ਪਹਿਲਾਂ ਤੁਸੀਂ ਇੱਦਾਂ ਮੈਨੂੰ ਐਂ ਦੱਸੋ ਵੀ ਤੁਸੀਂ ਨੰਬਰ ਚੇਂਜ ਕੀਤਾ, ਠੀਕ ਹੈ, ਫਿਰ ਮੈਨੂੰ ਤੁਸੀਂ ਐਂ ਕੁਐਸਚਨ ਕਰ ਰਹੇ ਹੋਗੇ ਵੀ ਤੈਨੂੰ ਨੰਬਰ ਕਿੱਥੋਂ ਮਿਲਿਆ ਗਾ।
ਹੂੰ।
ਹੈਂ, ਮੇਰੀ ਤਾਂ ਹਜੇ ਪੜ੍ਹਾਈ ਵੀ ਨਹੀਂ, ਤੁਹਾਨੂੰ ਪਤਾ ਹਜੇ ਸਕੂਲਿੰਗ ਹੋ ਕੇ ਹਟੀ ਹੈਗੀ, ਮੈਂ ਤਾਂ ਹਜੇ ਸੈਕਿੰਡ ਈਅਰ 'ਚ ਹੀ ਹੈਗੀ ਹਾਂ, ਮੈਂ ਤਾਂ ਹਜੇ ਹੋਰ ਵੀ ਅੱਗੇ ਪੜ੍ਹਨਾ ਸੀ।
ਹਾਂ, ਨਹੀਂ ਪੜ੍ਹਨਾ ਤਾਂ ਸੀਗਾ, ਚਲੋ ਪੜ੍ਹੋ, ਪੜ੍ਹਾਈਆਂ ਕਰੋ, ਇਸ ਨੂੰ ਨੱਕੀ ਕਰੋ, ਖਾਲੀ ਕਰੋ, ਵਧੀਆ, ਕੀ ਦਿੱਕਤ ਆ ਆਪਦੀ ਪੜ੍ਹਾ।
ਹੁਣ ਘਰੇ ਪਤਾ ਲੱਗਦੇ ਸਾਰ ਹੀ ਦੇਖੋ ਹੁਣ ਮੇਰੇ ਕੀ ਰਿਐਕਸ਼ਨ ਹੋਣਗੇ, ਪਰ ਮੈਂ ਇਹ ਪਾਪ ਨਹੀਂ ਕਰਨਾ ਗਾ।
ਨਹੀਂ ਪਾਪ ਨਹੀਂ ਕਰਨਾ ਤਾਂ ਫਿਰ ਹੁਣ ਫਿਰ ਐਂ ਪਾਪ ਨੂੰ ਨਾਲ ਵੀ ਤਾਂ ਨਹੀਂ ਚੱਕ, ਕੋਈ ਵੱਡੀ ਗੱਲ ਨਹੀਂ ਹੁੰਦੀ ਕੋਈ, ਪਰ ਤੁਸੀਂ ਇਹ ਤਾਂ ਦੇਖੋ ਨਾ ਵੀ।
ਹਾਂ ਤਾਂ ਤੁਸੀਂ ਇੱਕ ਵਾਰ ਥੋੜ੍ਹੀ ਫਿਜ਼ੀਕਲ ਹੋਏ ਸੀ ਮੇਰੇ ਨਾਲ, ਕਿੰਨੇ 5 ਦਿਨ ਰਹੇ ਸੀਗੇ ਤੁਸੀਂ ਹੈ ਨਾ ਉਸ ਟਾਈਮ, 5 ਦਿਨ ਸੀਗੇ, ਅਖੰਡ ਪਾਠ ਸੀਗਾ, ਬਹੁਤ ਜ਼ਿਆਦਾ ਘਰ ਦਾ ਕੰਮ ਸੀ, ਤੁਸੀਂ ਇੱਥੇ ਰਹੇ, ਮਤਲਬ ਮੈਂ ਗਈ ਹੋਈ ਸੀ ਭੂਆ ਕੇ ਘਰੇ, ਤੁਸੀਂ ਆਏ ਸੀ ਉਸ ਟਾਈਮ 5 ਦਿਨ ਲਗਾਤਾਰ। ਤੁਸੀਂ ਦੇਖੋ ਖੁਦ ਸੋਚੋ ਵੀ ਕਿ ਪੰਜਾਂ ਦਿਨਾਂ 'ਚ ਇੱਕ ਦਿਨ ਵੀ ਗਲਤੀ ਨਹੀਂ ਹੋ ਸਕਦੀ।
ਉਦੋਂ ਤਾਂ ਕਹਿੰਦੇ
ਅਤੇ ਮਜ਼ਾ ਤਾਂ ਬਹੁਤ ਆਉਂਦਾ ਸੀ, ਹੁਣ ਮੈਂ ਕੀ ਕਰਾਂ, ਤੁਸੀਂ ਤਾਂ ਹੁਣ ਵੀ ਮੈਨੂੰ ਉਹ ਕਰੀ ਜਾਂਦੇ ਹੋਗੇ।
ਲਾਤਾ ਤੁਸੀਂ ਤੂੰ ਮਜ਼ਾ ਲੈਣੇ ਆ ਤਾਂ ਫਿਰ ਇੱਕ ਵਾਰੀ ਮੇਰੀ ਗੱਲ ਮੰਨ ਲੈ, ਮੇਰੀ ਗੱਲ ਸੁਣ ਲੈ ਹੁਣ।
ਹੁਣ ਮੈਨੂੰ ਇੱਕ ਵਾਰ ਮੇਰੇ ਨਾਲ ਮਿਲ ਲਓ ਨਾ ਇੱਕ ਵਾਰ ਹੋਰ।
ਮਿਲ ਤਾਂ ਲੈਂਦੇ ਹਾਂ ਆਪਾਂ, ਮਿਲ ਤਾਂ ਲੈਂਦੇ ਹਾਂ ਨਾਲੇ, ਪਰ ਤੈਨੂੰ ਨਾਲੇ ਤਾਂ ਮਿਲ ਜਾਂਦੇ ਆ ਤੇ ਨਾਲੇ ਮੈਂ ਉਹ ਕਰ ਦੂੰਗਾ, ਕੀ ਕਹਿੰਦੇ ਹੁੰਦੇ,
ਹਾਂ, ਤੁਸੀਂ ਮੈਨੂੰ ਕਿੱਟ ਦਵਾ ਦਿਓ ਪੂਰੀ, ਡਾਕਟਰ ਤੋਂ ਸਮਝਾ ਦਿਓ।
ਐਂ ਕਰਦੇ ਹਾਂ।
ਪਰ ਹਾਂ, ਮੈਂ ਕਿੱਟ ਲੈ ਲੂੰਗੀ।
ਹਾਂ,
ਹੁਣ ਤੁਸੀਂ ਐਂ ਕਹੋਗੇ ਵੀ ਹੁਣ ਤੱਕ ਤਾਂ ਕਹਿੰਦੀ ਸੀ ਵੀ ਪਾਪ ਨਹੀਂ ਕਰਨਾ, ਪਾਪ ਨਹੀਂ ਕਰਨਾ, ਪਰ ਉਦੋਂ ਬਾਅਦ ਤੁਸੀਂ ਮੈਨੂੰ ਇਸ਼ਨਾਨ ਕਰਵਾ ਕੇ ਲਿਆਉਂਗੀ, ਮੱਥਾ ਟਿਕਾ ਕੇ।
ਚਲੋ ਆਪਾਂ ਨਾਲੇ ਤੁਹਾਨੂੰ ਮੱਥਾ ਟਿਕਾ ਲਊ, ਗੰਗਾ ਚੱਲੇ ਆਵਾਂਗੇ ਆਪਾਂ, ਠੀਕ ਹੈ।
ਜੀਜੂ, ਇੰਨੀ ਦੂਰ ਨਹੀਂ ਜਾ ਸਕਦੀ ਮੈਂ। ਮੈਂ ਤੁਹਾਨੂੰ ਕਿਹਾ ਹੈਗਾ ਬੜਭਾਗ ਸਿੰਘ ਦੇ ਆਪਾਂ ਉੱਥੇ ਹੀ ਚੱਲ ਵੜਾਂਗੇ, ਦੱਸ।
ਤੇ ਉੱਥੇ ਨਾਲੇ ਉੱਥੇ
ਹੂੰ।
ਆਪਾਂ ਵਡਭਾਗ ਸਿੰਘ ਦੇ ਚੱਲੇ ਆਵਾਂਗੇ, ਪਹਾੜਾਂ 'ਚ ਵਧੀਆ ਨਜ਼ਾਰੇ ਆਉਣਗੇ ਉੱਥੇ। ਮੈਂ ਗਿਆ ਹੋਇਆ ਉੱਥੇ ਵਡਭਾਗ ਸਿੰਘ ਦੇ, ਉੱਥੇ ਚੱਲੇ ਆਵਾਂਗੇ ਆਪਾਂ।
ਪਹਿਲਾਂ ਇਹ ਕੰਮ ਨੱਕੀ ਹੋਣ ਦਿਓ।
ਤੂੰ ਐਂ ਕਰ, ਇੱਕ ਵਾਰੀ ਤੂੰ ਬੱਸ ਚੜ੍ਹ, ਤੈਨੂੰ ਲੈਣ ਆਵਾਂ ਜਾਂ ਤੂੰ ਬੱਸ ਤੇ ਚੜ੍ਹ ਕੇ ਬਰਨਾਲੇ ਪਹੁੰਚ ਜਾਏਗੀ, ਤੈਨੂੰ ਮੈਡੀਕਲ ਤੋਂ ਦਵਾ ਦੂੰਗਾ ਉੱਥੇ ਡਾਕਟਰ ਨੂੰ ਦਿਖਾ ਕੇ ਕਿੱਟ।
ਅਤੇ ਵੀ ਤੁਸੀਂ ਮੈਂ ਬੱਸ 'ਤੇ ਚੜ੍ਹ ਆਉਂਗੀ ਜੀ, ਜੀਜੂ ਤੁਸੀਂ ਲੈਣ ਆਉਂਗੇ ਫਿਰ ਤੁਹਾਨੂੰ ਪਤਾ ਤਾਂ ਹੈਗਾ।
ਹਾਂ, ਚੱਲ ਮੈਂ ਅੱਗੇ ਲੈਣ ਆ ਜਾਊਂਗਾ ਤੇ ਆਪਾਂ ਇਹ ਨੱਕੀ ਕਰਦੇ ਹਾਂ ਕੰਮ, ਫਿਰ ਨਾਲੇ ਮਜ਼ੇ ਲੁੱਟਦੇ ਹਾਂ, ਇੱਕ ਵਾਰੀ ਮਿਲ ਲਈ ਅੱਜ।
ਸੱਚੀ ਜੀਜੂ?
ਹੂੰ, ਪੂਰਾ।
ਹੁਣ ਤਾਂ ਤੁਸੀਂ ਫਿਰ ਤਾਂ ਆਪਾਂ 2-3 ਮਹੀਨੇ ਨਹੀਂ ਮਿਲ ਸਕਾਂਗੇ ਜਦੋਂ ਤਾਈਂ ਪੂਰੀ ਤਰ੍ਹਾਂ ਮੈਂ ਠੀਕ ਨਹੀਂ ਹੁੰਦੀ। ਮੈਨੂੰ ਪੂਰੀ ਤਰ੍ਹਾਂ ਰਜਾ ਦਿਓ, ਮੈਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਮੈਂ 6 ਵਜੇ ਵਾਲੀ ਬੱਸ ਚੜ੍ਹ ਜੂੰਗੀ ਤਾਂ ਤੁਹਾਡੇ ਕੋਲ ਮੈਂ 7:30 ਵਜੇ ਤੱਕ ਪਹੁੰਚ ਜੂੰਗੀ।
ਹਾਂ। ਹੂੰ। ਚਲੋ ਤੁਸੀਂ ਐਂ ਕਰੋ, ਤੁਸੀਂ ਜ਼ਿਆਦਾ ਦੇਰ ਨਾ ਲਾਓ, ਤੁਸੀਂ ਆ ਜਾਓ ਇੱਕ ਵਾਰੀ, ਠੀਕ ਹੈ।
ਤੁਸੀਂ ਉਹ ਤੁਹਾਡੇ ਜਿਹੜਾ ਅਜੇ ਜਿਹੜਾ ਤੁਹਾਡਾ ਦੋਸਤ ਹੈ ਨਾ, ਜਿੱਥੇ ਤੁਸੀਂ ਮੈਨੂੰ ਪਹਿਲਾਂ ਵੀ ਲੈ ਕੇ ਗਏ ਸੀ ਇੱਕ ਵਾਰ, ਉੱਥੇ ਹੀ ਮਿਲ ਲਾਂਗੇ।
ਹੂੰ।
ਉਹਨਾਂ ਦਾ ਪੁੱਛ ਲਿਓ।
ਹਾਂ, ਚਲੋ ਉੱਥੇ ਮਿਲ ਲਾਂਗੇ। ਹਾਂ, ਨਹੀਂ ਹੋਟਲ 'ਚ ਲੈ ਲੂੰਗਾ ਰੂਮ ਮੈਂ, ਤੂੰ ਕੋਈ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਹੋਟਲ 'ਚ ਰੂਮ ਲੈ ਲਾਂਗੇ, ਉੱਥੇ ਕਰ ਲਾਂਗੇ ਆਪਾਂ।
ਹਾਏ ਜੀਜੂ, ਸੱਚੀ?
ਹੂੰ, ਸੱਚੀ, ਉੱਥੇ ਹੋਟਲ 'ਚ ਵਧੀਆ ਏਸੀ ਲੱਗਿਆ ਹੋਊਗਾ ਉੱਥੇ, ਉਹ ਕਮਰੇ 'ਚ ਉਹਦੇ ਕੂਲਰ ਦਾ ਖੜਕਾ ਹੁੰਦਾ, ਮੈਨੂੰ ਸ਼ਾਂਤੀ ਪਸੰਦ।
ਹਾਏ, ਮੈਂ ਤਾਂ ਆਪ ਬਹੁਤ ਜਦੋਂ ਦੇ ਤੁਸੀਂ ਮਿਲ ਕੇ ਗਏ ਹੋ, ਉਹ ਤੋਂ ਬਾਅਦ ਮੈਂ ਕਿੰਨਾ, ਹਾਏ ਤੁਹਾਡਾ ਤਾਂ ਉਹ ਬਹੁਤ ਵੱਡਾ ਤੇ ਐਂ ਰੈੱਡ ਰੈੱਡ ਹੈਗਾ, ਸੱਚੀ ਮੈਂ ਨਾ ਹਜੇ ਯਾਦ ਆਉਂਦਾ।
ਹਾਂ। ਉਂਗਲਾਂ।
ਤੁਹਾਨੂੰ ਯਾਦ ਹੈ ਜਦੋਂ ਤੁਸੀਂ ਮੈਨੂੰ ਗੋਦੀ 'ਚ ਲੈ ਰੱਖਿਆ ਸੀ?
ਹੂੰ। ਸਵੇਰ ਦਾ ਰੱਖਣਾ ਫਿਰ ਟਾਈਮ। ਹੂੰ।
ਸਵੇਰ ਦਾ ਨਹੀਂ, ਇੱਕ ਦੋ ਦਿਨ ਠਹਿਰੋ ਤੁਸੀਂ, ਮੈਂ ਦੇਖਦੀ ਹੈਗੀ ਵੀ ਕੀ ਬਣਦਾ ਗਾ। ਘਰੋਂ ਵੀ ਥੋੜ੍ਹਾ ਕਹਿਣਾ ਪਊਗਾ ਨਾ ਵੀ ਮੇਰੇ ਐਗਜ਼ਾਮ ਆ, ਫਿਰ ਇੱਕ ਦੋ ਦਿਨ ਪਹਿਲਾਂ ਤਾਂ ਕਹਿਣਾ ਹੀ ਪੈਂਦਾ ਹੈਗਾ।
ਚੱਲ ਅੱਜ ਸ਼ੁੱਕਰਵਾਰ ਹੈ, ਪਰਸੋਂ ਪਰਸੋਂ ਸੰਡੇ ਦਾ ਰੱਖ ਲਾ ਨਾ ਫਿਰ।
ਦੋ ਤਿੰਨ।
ਠੀਕ ਹੈ।
ਹਾਂ, ਸੰਡੇ ਨੂੰ ਕਹਿ ਸਕਦੇ, ਮੋਸਟਲੀ ਐਗਜ਼ਾਮ ਸੰਡੇ ਨੂੰ ਹੁੰਦੇ ਹੈਗੇ।
ਹਾਂ, ਸੰਡੇ ਨੂੰ ਰੱਖ ਲਾ, ਆਪਣੇ ਸੰਡੇ ਨੂੰ ਕਰ ਲਾਂਗੇ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀਜੂ। ਫਿਰ ਹੈਂ ਤੁਸੀਂ ਨਾ ਡਾਕਟਰ ਨੂੰ, ਕਿਹੜੇ ਡਾਕਟਰ ਨੂੰ ਦਿਖਾਉਣਾ, ਕਿਵੇਂ ਦਿਖਾਉਣਾ, ਉਹ ਤੋਂ ਬਾਅਦ ਹਾਂ ਤੁਸੀਂ ਮੈਨੂੰ ਮੱਥਾ ਟਿਕਵਾ ਕੇ ਲੈ ਕੇ ਆਉਂਗੀ।
ਹੂੰ।
ਚਾਹੇ ਫਿਰ ਤਾਂ ਆਪਾਂ ਫੈਮਿਲੀ ਨਾਲ ਹੀ ਵਗ ਜਾਈਏ।
ਆਹੋ, ਤੇ ਮੈਂ ਮੱਥਾ ਟੇਕਵਾ। ਹਾਂ, ਕੋਈ ਨਹੀਂ, ਫੈਮਿਲੀ ਨਾਲ ਨਹੀਂ, ਤੈਨੂੰ ਇਕੱਲੇ ਨੂੰ ਲੈ ਕੇ ਜਾਊਂਗਾ, ਮੈਨੂੰ ਬਹਾਨਾ ਮਾਰ ਦੇ ਕੋਈ।
ਹਾਂਜੀ, ਠੀਕ ਹੈ ਜੀਜੂ।
ਠੀਕ ਹੈ, ਠੀਕ ਹੈ।